ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਰੇਸ਼ਮ ਬਰਫ਼ ਜ਼ਰੂਰ ਪੁੱਜਦੀ ਕਰ ਦਿਓ ਜਿਹੜੇ ਵੀਰ ਦੀ ਡਿਊਟੀ ਆ ਬਾਹਰਲੇ ਪਾਸਿਓਂ। ਆਓ ਸਾਹਮਣੇ ਇੱਕ ਪਾਸੇ ਰਾਜਾ ਔਰ ਦੂਜੇ ਪਾਸੇ ਰੇਸ਼ਮ, ਰੇਸ਼ਮ ਤੇ ਰਾਜਾ, ਰੇਸ਼ਮ ਤੇ ਰਾਜਾ, ਪੱਤਰੀ ਤੇ ਜਾਮਾ ਰਾਏ ਦੀ ਟੱਕਰ ਵਿੱਚ ਦਾਲੋ ਨੰਗਲ ਦੇ ਮੇਰੇ ਮਿੱਤਰੋ। ਆਓ ਬੱਲੇ, ਆਓ ਬੱਲੇ, ਆਓ ਬੱਲੇ, ਬੱਲੇ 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 ਹੋ
ਕਰਾਂ ਇਸ ਨਵਾਬ ਦੀਆਂ, ਇਹ ਕਬੱਡੀ ਦਾ ਨਵਾਬ ਹੈ amba sur ਸਿੰਘੀਆ। ਆਓ ਸਾਹਮਣੇ ਪਾਸੇ ਯੋਧਾ ਸੁਰਖਪੁਰੀਆ ਕਰਾ ਗਿਆ ਬੱਲੇ ਬੱਲੇ।
ਆ ਸੁਖਵੀਰ ਸਾਡੇ ਵੀਰ ਨੇ ਗੁਰਦੀਪ ਕਾਕੂ ਹੋਣੀ ਹੈ, ਲਖਵੀਰ ਸੋਨੂ ਹੋਣੀ ਹੈ, ਹਾਲੈਂਡ। ਆਓ ਜਿੱਥੇ ਪੰਜਾਬ ਸਪੋਰਟਸ ਕਲੱਬ ਮੇਰੇ ਵੀਰੋ ਯੂਰਪ ਦੇ ਵਿੱਚ, ਪੂਰੇ ਯੂਰਪ ਦੇ ਵਿੱਚ ਕਬੱਡੀ ਕਰਵਾਉਂਦੀ ਹੈ। ਇੱਕ ਪਾਸੇ ਅੰਬਾ ਔਰ ਦੂਜੇ ਪਾਸੇ ਅੰਮ੍ਰਿਤ। ਮਹਾਪੁਰਸ਼ਾਂ ਦੇ ਡੇਰੇ ਤੇ ਵੱਡਾ ਖੇਡ ਮੇਲਾ ਹੋਵੇਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀਆ, ਖੀਰਾਂ ਵਾਲੀਆ, ਖੀਰਾਂ ਵਾਲੀਆ, ਇਹਦਾ ਉੱਚਾ ਬੇਟ ਪਿੰਡ ਹੈ ਪਰ ਖੀਰਾਂ ਵਾਲੀ ਮਸ਼ਹੂਰ ਕਰ ਗਿਆ। ਆਓ ਕਿਸ਼ਨਗੜੀਆ, ਆਹ ਖਡੂਰ ਸਾਹਿਬੀਆ, ਇਸ ਵੇਲੇ ਲਾ ਕੇ ਤਕੜਾ ਜੱਫਾ।
ਤੇ ਸਾਡਾ ਵੀਰ ਚਮਕੀਲਾ ਰਵਾਣਾ ਚੱਕ ਤੋਂ ਜਰਮਨ ਵਾਲੇ ਵੀਰ ਕਹਿੰਦੇ ਵੀ ਰਾਜੇ ਪੱਧਰੀ ਦੇ ਤਿੰਨ ਜਫੇ 100 ਯੂਰੋ ਦੇ ਹੋਣਗੇ, ਦੋ ਜਫੇ ਲਾਗੇ ਤੇ ਇੱਕ ਜਫਾ ਬਾਕੀ ਹੈ ਰਾਜੇ ਪੱਧਰੀ ਦੇ ਜਫਿਆਂ ਤੇ ਮਾਇਆ। ਪਰ ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ,
ਓ ਸਿਰਾ ਲਾਤਾ ਸੁਖਰਾਜ ਕਰ ਗਈਆਂ ਮੇਰੇ ਵੀਰਿਆ, ਕਰ ਮੁੰਡੇ ਦੀ ਸਿਫਤ।
ਲਓ ਸਾਹਮਣੇ ਜਸ਼ਨ ਨੇ ਕਬੱਡੀ ਪਾਤੀ ਹੈ, ਇਹਦੀਆਂ ਥਾਪੀਆਂ, ਇਹਦੇ ਐਕਸ਼ਨ, ਇਹਦਾ ਅੰਦਾਜ਼, ਇਹਦੀ ਚਾਲ, ਪਰ ਫੱਕਰ ਝੰਡੇ ਵਾਲਾ ਫੇਰ ਆ ਹੁੰਦੀ ਹੋਈ ਬੱਲੇ ਬੱਲੇ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਦੇਖੋ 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 ਦੇਖੋ, ਇੱਥੇ ਰੱਖ, ਇੱਥੇ ਰੱਖ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਏ ਆ ਮੇਲਾ ਨਾ ਉੱਠਿਆ। ਹਰਮਨ ਬੁੱਲਟ ਖੀਰਾਂ ਵਾਲੀਆ ਪਾਉਂਦਾ ਹੋਇਆ ਰੇਡ, ਆ ਸੈੱਟ ਦਾ ਖਲਾਰਾ ਪਾਈ ਫਿਰਦਾ, ਪੈਂਦੀ ਹੋਈ ਰੇਡ ਤੇ ਟਾਰਜਨ ਹੋ ਗਿਆ ਮੂਰੇ, ਟਾਰਜਨ
ਦੇ ਕਬੱਡੀ ਕੱਪ ਦੇ ਮਾਝੇ ਦਾ ਸਿਰੇ ਦਾ ਕੱਪ ਖੇਡਿਆ ਜਾ ਰਿਹਾ ਹੈ। ਔਲਖਾਂ ਵਾਲਾ ਢੁੱਡਾਂ ਲੈ ਲੈ ਕੇ ਪੈਂਦਾ
ਏ ਏ ਏ ਏ ਏ ਆ ਚੱਕ, ਆ ਚੱਕ, ਆ ਚੱਕ, ਜੱਫੇ ਬਰਾਬਰ ਲੱਗ ਰਹੇ ਆ।
ਅੰਬਾ ਕਬੱਡੀ ਪਾ ਰਿਹਾ ਹੈ। ਅੰਬਾ ਵੀ ਜਦੋਂ ਰੇਡਾਂ ਪਾਉਂਦਾ ਲਾਲਾ ਲਾਲਾ ਹੁੰਦੀ ਹੈ। ਔਲਖਾਂ ਵਾਲਿਆ ਹੋ ਮੂਰੇ ਜਾਂ ਜੋਧਾ, ਪਰ ਔਲਖਾਂ ਵਾਲਾ kabaddi kabaddi kabaddi.
ਏ ਏ ਏ ਏ ਏ ਅੰਬਾ ਤੇ ਆ ਵੀ ਅੰਬੇ ਦੀ ਫੇਰ ਰੇਡ ਪੈ ਗਈ ਹੈ।
ਓ ਜੋਧਾ ਮੂਰੇ ਹੋ ਗਿਆ, ਅੱਖ ਲੜ ਜੇ ਦਿਲ ਦਿੰਦੇ ਨੇ।
ਚੱਕ ਸੁਰਖਪੁਰੀਆ, ਸੁਰਖਪੁਰੀਆ,
ਅੰਬਾ ਹਟ ਜਾ ਪਾਸੇ ਸੰਦੀਪ, ਓਏ ਲੋਕਾਂ ਦੀ ਟੈਨਸ਼ਨ ਛੱਡ, ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਇਧਰ ਸਾਡਾ ਗੁਰਪ੍ਰੀਤ ਮਰਚੈਂਟ ਨੇਵੀ ਵਾਲਾ ਜਸ਼ਨ ਵਾਸਤੇ 1000 ਰੁਪਇਆ ਪਹੁੰਚਦਾ ਕਰਦਾ ਹੈ।
ਆ ਚੱਕ, ਏ ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ।
ਔਲਖਾਂ ਵਾਲਾ
ਔਲਖਾਂ ਵਾਲਾ ਕਹਿੰਦੇ ਆਈ ਤੇ ਆਇਆ ਫਿਰਦਾ, ਔਲਖਾਂ ਵਾਲਾ ਆਈ ਤੇ ਆਇਆ।
ਆਈ ਤੇ ਆਇਆ।